ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ ਜੀ। ਬਾਈ ਕੋਲ ਦੋ ਮੇਮਣੇ ਤੇ ਇੱਕ ਬੱਕਰਾ ਵਿਕਾਊ ਆ ਜੀ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਨੇ ਆ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ।
ਨਾਮ ਸੁਖਪਾਲ ਸਿੰਘ ਜੀ।
ਪਿੰਡ?
ਪਿੰਡ ਬਖਤਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਮੇਮਣੇ ਦੀ ਜਾਣਕਾਰੀ ਦਿਓ ਜੀ।
ਇਹ ਮੇਮਣੇ ਆ ਜੀ ਦੋ।
ਹਾਂਜੀ।
3-3 ਮਹੀਨਿਆਂ ਦੇ ਆ ਜੀ ਇਹ ਦੋਨੋਂ।
ਠੀਕ ਹੈ ਜੀ।
ਤੇ ਇੱਕ ਇਹ ਬੱਕਰਾ ਜੀ, ਇਹ 1.5 ਸਾਲ ਦਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ।
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ ਜੀ।
ਰੇਟ ਜਾਇਜ਼ ਹੀ ਹੋਣਗੇ ਤਿੰਨਾਂ ਦੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਤੇ ਬਾਈ ਦਾ ਨੰਬਰ ਟਾਈਟਲ ਦੇ ਵਿੱਚ ਲਿਖਾਂਗੇ। ਬਾਕੀ ਭਰਾ ਆਪਣਾ ਫੇਸਬੁੱਕ ਤੇ Gurjit Rai ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚਾ ਸਕੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.